Rubab, where are you looking? Rubab, where are you looking?
ਥੋੜ੍ਹਾ। ਮਾਤਾ ਜੀ ਨੂੰ ਫੜਾ ਦਿਓ ਜੀ, ਮਾਤਾ ਜੀ ਤੁਹਾਨੂੰ ਫੜਾਓ। ਮੇਰੇ ਬੱਚੇ ਨੂੰ ਆਸ਼ੀਰਵਾਦ। ਹਾਂਜੀ ਜੀ ਸਰ, ਸ਼ੁਭ ਨੇਮ ਜੀ ਆਪਣਾ?
ਮੇਰਾ ਨਾਮ ਸ਼ੁਭਮ ਸਿੰਗਲਾ ਹੈ ਜੀ।
ਅੱਛਾ ਸਿੰਗਲਾ ਸਾਹਿਬ, ਅੱਜ ਮੁਬਾਰਕਾਂ ਮਿਲ ਰਹੀਆਂ, ਕਿਹੜੇ ਖੁਸ਼ੀ ਨੂੰ ਲੈ ਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੇਰਾ ਰਾਜਸਥਾਨ ਜੁਡੀਸ਼ੀਅਲ ਸਰਵਿਸਿਜ਼ ਦਾ ਐਗਜ਼ਾਮ ਕਲੀਅਰ ਹੋਇਆ ਜੀ, ਉਸ ਕਰਕੇ।
ਤੋ ਸਰ, ਕਿਸ ਤਰ੍ਹਾਂ ਇਹਦੀ ਸ਼ੁਰੂਆਤ ਕੀਤੀ ਸੀ ਤੁਸੀਂ, ਕਿੰਨੀ ਦੇਰ ਪਹਿਲਾਂ ਤੋਂ ਸਟੱਡੀ ਦੇ ਵਿੱਚ?
ਜੀ, ਇਹ ਇਸ ਪੇਪਰ ਲਈ ਮੈਂ ਪਿਛਲੇ ਤਿੰਨ ਸਾਲ ਤੋਂ ਤਿਆਰੀ ਕਰ ਰਿਹਾ ਸੀ ਜੀ, ਉਰਵੀ ਜੇ ਬਰਾੜ ਐਸ ਐਲ I academy Chandigarh ਚਲਾਉਂਦੇ ਆ, ਉਹਨਾਂ ਕੋਲੋਂ ਜੀ।
ਤੋ ਸਰ, ਜਿਸ ਤਰ੍ਹਾਂ ਪਹਿਲਾਂ ਤੁਸੀਂ ਅਹ, ਕਿਹੜੇ ਐਡਵੋਕੇਟ ਤੋਂ ਬਣੇ, ਉਦੋਂ ਕਿਸ ਤਰ੍ਹਾਂ ਬਣੇ ਤੇ ਕਿੰਨੀ ਦੇਰ ਹੋ ਗਈ?
ਜੀ, ਮੈਨੂੰ ਪਿਛਲੇ ਸਾਲ ਹੀ ਮੈਂ ਬਾਰ ਆਪਣੀ ਲਾਅ ਪੂਰੀ ਕੀਤੀ ਹੈ ਤੇ ਇਸੀ ਸਾਲ ਮੈਂ ਬਾਰ ਕੌਂਸਲ ਵਿੱਚ ਰਜਿਸਟ੍ਰੇਸ਼ਨ ਕਰਵਾਈ।
ਤੋ ਕਿਸ ਤਰ੍ਹਾਂ ਦੇਖਦੇ ਹੋ, ਜਿੱਦਾਂ ਅੱਜ ਸੰਵਿਧਾਨ ਦੇ ਅਕੋਰਡਿੰਗ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਕਾਨੂੰਨ ਦਾ ਨਹੀਂ ਪਤਾ ਹੈਗਾ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਤਾਂ ਕਿ ਇਹ ਜਿਹੜੇ ਇਹ ਕਾਨੂੰਨ ਨੂੰ ਜ਼ਰੂਰ ਉਹਦੀ ਪਾਲਣਾ ਕੀਤੀ ਜਾਵੇ?
ਜੀ, ਮੈਂ ਮੈਨੂੰ ਲੱਗਦਾ ਕਿ ਭਾ- ਭਾਰਤ ਦੇ ਹਰ ਇੱਕ ਨਾਗਰਿਕ ਨੂੰ ਆਪਣੇ ਦੇਸ਼ ਦੇ ਸੰਵਿਧਾਨ ਬਾਰੇ ਬੁਨਿਆਦੀ ਚੀਜ਼ਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਤਾਂ ਜੋ ਕਿ ਉਹ ਆਪਣੇ ਅਧਿਕਾਰਾਂ ਬਾਰੇ ਅਪ- ਰੱਖ ਰਖਾਵ ਕਰ ਸਕਣ।
ਤੋ ਡਾਕਟਰ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਤਿਆਰ ਕੀਤਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੀ ਬਦੌਲਤ ਹੀ ਅੱਜ ਸਭ ਕੁਝ ਹਾਸਲ ਹੋ ਰਿਹਾ।
ਜੀ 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 ਜੋ ਵੀ ਬਾਬਾ ਸਾਹਿਬ ਅੰਬੇਡਕਰ ਨੇ ਆਪਣੇ ਸੰਵਿਧਾਨ ਨੂੰ ਲਿਖਣ ਵਿੱਚ ਬਹੁਤ ਅਹਿਮ ਯੋਗਦਾਨ ਨਿਭਾਇਆ, ਉਸੇ ਦੇ ਫਲਸਰੂਪ ਅੱਜ ਅਸੀਂ ਆਪਣੇ ਜੋ ਵੀ ਘੱਟ ਗਿਣਤੀ ਲੋਕ ਹੈ, ਉਹ ਆਪਣੇ ਅਧਿਕਾਰਾਂ ਨੂੰ ਅੱਗੇ ਰੱਖ ਪਾ ਰਹੇ ਹੈ।
ਹੂੰ। ਤੋ ਅੱਜ ਕਿੰਨੇ ਕਿੰਨੇ ਦਿਨ ਹੋ ਗਏ ਸਰ ਹੁਣ ਤੁਹਾਨੂੰ ਜਿਹੜੀ ਨਵੀਂ ਅਚੀਵਮੈਂਟ ਹੋਈ ਹੈ ਜਿਹਦੇ ਵਿੱਚ ਅੱਜ?
ਸਰ, ਮੇਰਾ ਕੱਲ੍ਹ ਹੀ ਰਿਜ਼ਲਟ ਆਇਆ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਸਰ ਰਿਜ਼ਲਟ ਆਇਆ?
ਰਾਜਸਥਾਨ ਜੁਡੀਸ਼ੀਅਲ ਸਰਵਿਸ।
ਕੀ ਮੈਸੇਜ ਆ, ਜਿਸ ਤਰ੍ਹਾਂ ਤੁਸੀਂ ਇਸ ਮਿਹਨਤ ਕਰਕੇ ਇਸ ਲੈਵਲ ਤੇ ਪਹੁੰਚੇ ਹੋ, ਹੋਰ ਵੀ ਲੋਕ ਅੱਜ ਦੇ ਲੜਕੇ ਲੜਕੀਆਂ ਦੇ ਪੇਰੈਂਟਸ ਦੇ ਸੁਪਨੇ ਹੁੰਦੇ ਆ ਵੀ ਸਾਡੇ ਬੱਚੇ ਅ, ਵੱਡੀ ਅਚੀਵਮੈਂਟ ਕਰਨ।
ਜੀ, ਮੈਂ ਮੇਰਾ ਸਭ ਨੂੰ ਇਹੀ ਮੈਸੇਜ ਹੈ ਕਿ ਆਪਾਂ ਨੂੰ ਇੱਕ ਡਿਸਿਪਲਿਨ ਨਾਲ ਰੋਜ਼ ਦੀ ਰੋਜ਼ ਆਪਣਾ ਕੰਮ ਕਰਦੇ ਜਾਓ, ਤਾਂ ਆਪਾਂ ਇੱਕ ਦਿਨ ਸਭ ਕੁਝ ਹਾਸਿਲ ਕਰ ਸਕਦੇ।
ਸੁਪਨਾ ਕੀ ਸੀ ਤੁਹਾਡਾ, ਬਣਨਾ ਕੀ ਸੀ ਅੱਗੇ?
ਅਬ ਮੇਰਾ ਸੁਪਨਾ ਕਿ ਮੈਂ ਆਪਣੇ ਸਮਾਜ ਦੀ ਸੇਵਾ ਕਰ ਸਕਾਂ।
ਠੀਕ ਹੈ ਜੀ। ਬੰਦਾ ਸੋਚਦਾ ਮੁਕਾਮ ਤੇ ਪਹੁੰਚ ਸਕਦਾ।
ਰੋਲ ਆ ਜੀ।
ਜੀ ਮੈਮ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜੇ ਪੇਰੈਂਟਸ ਦੇ ਸੁਪਨੇ ਹੁੰਦੇ ਬੱਚਿਆਂ ਦੇ ਲਈ, ਅੱਜ ਬੱਚੇ ਨੇ ਪੂਰੇ ਕੀਤੇ, ਖੁਸ਼ੀ ਆ ਪਰਿਵਾਰ ਦੇ ਵਿੱਚ?
ਸਰ, ਸਾਡੀ ਫੈਮਿਲੀ ਦੇ ਵਿੱਚ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਤਾਂ ਖੁਦ ਇਹੀ ਦੁਆ ਕਰਦੀ ਹਾਂ ਕਿ ਜਿਸ ਤਰ੍ਹਾਂ ਇਹਨੇ ਆਪਣਾ ਮੁਕਾਮ ਹਾਸਲ ਕੀਤਾ ਹੈ, ਇਸ ਤਰ੍ਹਾਂ ਸਾਰੇ ਬੱਚਿਆਂ ਨੂੰ ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਆਪਣੇ ਮੁਕਾਮ 'ਤੇ ਪਹੁੰਚਿਆ, ਕਿ ਸਾਰੇ ਬੱਚੇ ਇਸੇ ਤਰ੍ਹਾਂ ਬੁਲੰਦੀਆਂ 'ਤੇ ਪਹੁੰਚਣ।
ਉਹ ਬੱਚੇ ਨੇ ਕਿਹੜੀ ਜਗ੍ਹਾ ਤੋਂ ਸਟੱਡੀ ਸ਼ੁਰੂ ਕੀਤੀ ਸੀਗੀ ਜੇ ਗੱਲ ਕਰੀਏ?
ਸਰ, ਇਹਨੇ ਆਪਣੀ study Patran mother India school ਤੋਂ ਸ਼ੁਰੂ ਕੀਤੀ ਸੀ ਔਰ ਇਸਨੇ ਐਨ ਐਲ ਯੂ ਦਾ ਪੇਪਰ ਵੀ ਕਲੀਅਰ ਕੀਤਾ ਸੀ।
ਕਈ ਵਾਰੀ ਬੱਚੇ ਜਿਹੜੇ ਪੇਰੈਂਟਸ ਤੋਂ ਦੂਰ ਹੁੰਦੇ ਆ ਅਤੇ ਕਾਫੀ ਪੇਰੈਂਟਸ ਜਿਹੜੇ ਆ ਬੱਚੇ ਨੂੰ ਯਾਦ ਕਰਦੇ ਆ, ਅਤੇ ਬੱਚੇ ਅੱਜ ਮੁਕਾਮ 'ਤੇ ਪਹੁੰਚੇ ਆ ਮਿਹਨਤ ਕਰਕੇ।
ਸਰ, ਇਹ ਤਾਂ ਸਾਡੇ ਤੋਂ ਦੂਰ ਗਿਆ ਹੀ ਨਹੀਂ, ਰਿਹਾ ਹੀ ਸਾਡੇ ਨਾਲ ਹੈ ਇਹ।
ਅੱਛਾ ਜੀ, ਅੱਛਾ, ਨਾਲ ਰਹੇ ਜੀ।
ਹਾਂਜੀ ਹਾਂ, ਇਹਨੇ ਐਨ ਐਲ ਯੂ ਦਾ ਕੀਤਾ ਪੇਪਰ ਕਲੀਅਰ, ਬਟ ਇਹਨੇ ਨਹੀਂ ਉੱਥੇ ਐਡਮਿਸ਼ਨ ਲਿੱਤੀ, ਪਰ ਇਹਨੇ ਜੋ ਵੀ ਸਟੱਡੀ ਕੀਤੀ ਹੈ ਸਰ, ਇਹਨੇ ਘਰ ਸਾਰੇ ਘਰੇ ਰਹਿ ਕੇ ਕੀਤੀ ਹੈ, ਕੋਚਿੰਗ ਲੈ ਕੇ।
ਹੁਣ ਕਿਹੜੀ ਪੋਸਟ ਮਿਲੀ ਇਹਨਾਂ ਨੂੰ ਇਸ ਟਾਈਮ ਜਿਹੜੀ ਆ?
ਸਰ, ਹੁਣ ਜੁਡੀਸ਼ੀਅਲ ਦੇ ਵਿੱਚ ਜੀ।
ਕਿਹੜੀ ਜਗ੍ਹਾ ਤੋਂ?
ਸਰ, ਰਾਜਸਥਾਨ ਤੋਂ।
ਕਿੰਨੀ ਦੇਰ ਹੋ ਗਈ ਜੀ?
ਸਰ, ਇਹਨੂੰ ਕੱਲ੍ਹ ਹੀ ਮਿਲੀ ਹੈ ਜੀ।
ਅੱਛਾ, ਕੀ ਮੈਸੇਜ ਆ ਪਰਿਵਾਰਾਂ ਨੂੰ, ਬੱਚਿਆਂ ਨੂੰ, ਫੈਮਲੀਆਂ ਨੂੰ?
ਸਰ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਭ ਨੂੰ ਇਹੀ ਖੁਸ਼ੀ ਹੈ ਕਿ ਬੱਚੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਅੱਜ।
ਲੱਗਦਾ ਨਹੀਂ ਕਿ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਨੇ ਅ, ਲੋਕਾਂ ਨੂੰ।
ਸਰ, ਹਾਂਜੀ ਹਾਂ, ਇਹ ਚੀਜ਼ ਇਸ 'ਤੇ ਹੈ, ਜਿਸ ਤਰ੍ਹਾਂ ਇਹਨੇ ਆਪਣੇ ਬਾਬੇ ਦਾ ਅੱਜ ਨਾਮ ਬਹੁਤ ਰੋਸ਼ਨ ਕੀਤਾ ਜੀ।